ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਸੋਸ਼ਲ ਮੀਡੀਆ ਦੇ ਵਿੱਚ ਆਪਾਂ ਨਵੇਂ ਨਵੇਂ ਟ੍ਰਿਕ ਨੁਸਖੇ ਵੇਖਦੇ ਰਹਿੰਦੇ ਆਂਗੇ। ਇੱਕ ਪਰਿਵਾਰ ਨੇ, ਉਹਨਾਂ ਦੀ ਇੰਟਰਵਿਊ ਵੀ ਹੋਈ ਕਈ ਚੈਨਲਾਂ ਦੇ ਉੱਪਰ, ਉਹਨਾਂ ਨੇ ਵੀਡੀਓ ਪਾਈ ਸੀ ਜੋ ਬੱਚੇ ਦਾ ਹਾਈਟ ਨਹੀਂ ਵੱਧ ਰਹੀ, ਵੱਧ ਫੁੱਲ ਨਹੀਂ ਰਿਹਾ, ਖਾਣ ਪੀਣ ਨਹੀਂ ਲੱਗ ਰਿਹਾ। ਉਹਨਾਂ ਨੇ ਉਸ ਵੀਡੀਓ ਦੇ ਵਿੱਚ ਦੱਸਿਆ ਸੀਗਾ ਮੱਝ ਦਾ ਜਾਂ ਗਊ ਦਾ ਗੋਹਾ ਹੋਵੇ, ਉਹ ਇਸ ਤਰ੍ਹਾਂ ਢੂਈ ਦੇ ਬੈਕ ਸਾਈਡ ਮਲਣ ਦੇ ਨਾਲ ਇਸ ਜਗ੍ਹਾ ਤੋਂ ਕੰਡੇ ਨਿਕਲਣਗੇ ਤੇ ਉਹਨਾਂ ਨੂੰ ਚੁੱਗ ਲੈਣਾ ਹੈਗਾ ਤੇ ਇੱਕੀ ਸਾਲ ਤੱਕ ਵੀ, ਇਹ ਤੋਂ ਬਾਅਦ ਵੀ ਕੱਦ ਵਧੂਗਾ ਬੱਚੇ ਦਾ, ਖਾਣ ਪੀਣ ਲੱਗੂਗਾ, ਬੱਚਾ ਸਿਹਤਮੰਦ ਹੋਊਗਾ। ਬੱਚਾ ਸਿੱਖ ਸੀਗਾ, ਉਹ ਸਿਰ ਉੱਪਰ ਕੇਸ ਸੀਗੇ ਉਹਦੇ। ਤੇ ਉਹ ਟ੍ਰਿਕ ਜੋ ਉਹਨਾਂ ਨੇ ਨੁਸਖਾ ਦੱਸਿਆ, ਉਹ ਆਪਾਂ ਅੱਜ ਮੇਰੇ ਬੇਟੇ ਪ੍ਰਭਵਿੰਦਰ ਸਿੰਘ ਤੇ ਅਜਮਾ ਕੇ ਵੇਹਨੇ ਆ। ਤੇ ਆ ਜਾਓ ਆਪਾਂ ਹੁਣ ਕਰੀਏ ਸ਼ੁਰੂ। ਚੰਗੀ ਤਰ੍ਹਾਂ ਕਹਿੰਦੇ ਆ ਕਿ ਮਲ ਲਾਂਗਾ। ਆਪਾਂ ਇਸ ਨੂੰ ਮਲੀ ਚੱਲਦੇ ਆਂਗੇ ਚੰਗੀ ਤਰ੍ਹਾਂ। ਆਪਾਂ ਤੁਹਾਨੂੰ ਜੋ ਰਿਜ਼ਲਟ ਸਹੀ ਆਇਆ ਉਹ ਦੱਸਾਂਗੇ ਵੀਡੀਓ ਦੇ ਵਿੱਚ। ਕਈ ਜਿਵੇਂ ਬਕਵਾਸ ਮਾਰ ਦਿੰਦੇ ਆ ਵੀਡੀਓ ਬਣਾ ਕੇ, ਆਪਣੇ ਕੋਲ ਉਹ ਕੰਮ ਹੈ ਨਹੀਂਗਾ। ਜੋ ਸੱਚ ਹੈ, ਵਧੀਆ ਜੈਨੂਅਨ ਹੈ, ਉਹ ਚੀਜ਼ ਦੱਸਾਂਗੇ। ਇਹ ਆਪਾਂ ਗਾਂ ਦਾ ਗੋਹਾ ਲਿਆ ਹੈਗਾ, ਉਹ ਦੇਖ ਲਓ ਕਿੱਲੇ ਦੇ ਉੱਪਰ ਗਾਵਾਂ ਖੜੀਆਂ ਨੇ।
ਦੇਖੋ ਆਪਾਂ ਚੰਗੀ ਤਰ੍ਹਾਂ ਮਲ ਰਹੇ ਆਂਗੇ, ਚੰਗੀ ਤਰ੍ਹਾਂ ਮਲ ਰਹੇ ਆਂਗੇ। ਉਹ ਮਾਤਾ ਸੀਗੀ, ਇਸ ਤਰ੍ਹਾਂ ਹੀ ਮਲ ਰਹੀ ਸੀ ਜਮਾਂ, ਜਿਵੇਂ ਉਹਨਾਂ ਨੇ ਤਕਨੀਕ ਕੀਤੀ ਹੈ ਨੁਸਖਾ, ਉਸ ਤਰ੍ਹਾਂ ਹੀ ਆਪਾਂ ਕਰ ਰਹੇ ਹਾਂ। ਪਰ ਮੈਨੂੰ ਨਹੀਂ ਲੱਗ ਰਿਹਾ ਕੋਈ ਕੰਡੇ ਵਗੈਰਾ ਇੱਥੇ ਨਿਕਲਣਗੇ। ਉਹਨਾਂ ਨੇ ਪਤਾ ਨਹੀਂ ਕਿਸ ਹਿਸਾਬ ਨਾਲ ਵੀਡੀਓ ਬਣਾਈ ਹੈ। ਪਾਣੀ ਲੈ ਕੇ ਆਈ, ਪਾਣੀ ਲਿਆ, ਪਾਣੀ ਪਾਣੀ ਲੱਗਦਾ ਓਏ ਨਿਕਲਦੇ।
ਆਹ ਦੇਖ ਲਓ ਦੋਸਤੋ ਨੇੜੇ ਹੋ ਕੇ, ਕੋਈ ਕੰਡਾ ਨਹੀਂ ਨਿਕਲਦਾ, ਕੋਈ ਕੁਛ ਨਹੀਂ ਨਿਕਲਦਾ ਹੈਗਾ, ਮੈਂ ਸਭ ਫੇਕ ਨੇ। ਉਹਨਾਂ ਮੇਰੇ ਵੀਰ ਭੈਣ ਭਰਾਵਾਂ ਨੂੰ ਵੀ ਬੇਨਤੀ ਹੈ ਜੋ ਬਿਨਾਂ ਮਤਲਬ ਤੋਂ ਸੋਚੇ ਸਮਝੇ ਗਲਤ ਜਾਣਕਾਰੀ ਸੋਸ਼ਲ ਮੀਡੀਆ 'ਤੇ ਪਾਉਂਦੇ ਆ, ਕਿਰਪਾ ਕਰਕੇ ਲੋਕਾਂ ਨੂੰ ਨਾ ਗੁੰਮਰਾਹ ਕਰਿਆ ਕਰੋ, ਨਾ ਗਲਤ ਵੀਡੀਓ ਪਾਇਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ, ਕਮੈਂਟ ਤੇ ਜਿਨ੍ਹਾਂ ਨੇ ਵੀਡੀਓ ਪਾਈ ਸੀ ਉਹਨਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਵੀਡੀਓ ਪਹੁੰਚਾਓ। ਕੋਈ ਕੁਛ ਗੋਹਾ ਮਲਣ ਨਾਲ ਕੋਈ ਕੰਡਾ ਨਹੀਂ ਨਿਕਲਦਾ, ਕੋਈ ਕੱਦ ਨਹੀਂ ਵੱਧ ਸਕਦਾ, ਕੁਛ ਨਹੀਂ ਹੁੰਦਾ ਗਾ। ਜੋ ਕੁਦਰਤ ਦੇ ਰੰਗ ਆ, ਜੋ ਕੁਦਰਤ ਨੇ ਤੁਹਾਨੂੰ ਰੰਗ ਰੂਪ ਦਿੱਤਾ, ਤੁਹਾਨੂੰ ਸਰੀਰ ਦਿੱਤਾ, ਉਹਦੇ ਤਕਨੀਕ ਦੇ ਹਿਸਾਬ ਨਾਲ ਹੀ ਕੱਦ ਵਧਣਾ ਗਾ, ਉਹਦੇ ਹਿਸਾਬ ਨਾਲ ਹੀ ਖੁਰਾਕ ਲੱਗਣੀ ਹੈਗੀ। ਇਹ ਵਾਧੂ ਦੀਆਂ ਫਾਰਮੈਲਟੀਆਂ ਨੇ। ਕੋਈ ਟੂਪਾਂ ਨਾਲ ਫਿਰ ਤਾਂ ਜੇ ਟੂਪਾਂ ਨਾਲ ਇਹਨਾਂ ਨਾਲ ਚੀਜ਼ ਵੱਧਦੀ ਹੋਵੇ ਤਾਂ ਫਿਰ ਅੱਜ ਨੂੰ ਨਿੱਕੇ ਨਿੱਕੇ ਗੱਠ ਮੁੱਠ ਵੀ ਵੱਧ ਵੱਧ ਕੇ ਰੱਬ ਦੇ ਨਾਲ ਲੱਗ ਜਾਂਦੇ। ਇਹ ਫਾ ਫਾਲਤੂ ਦੀ ਬਕਵਾਸ ਮਾਰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ।